ਮੈਂ ਕੁਝ ਦਿਨ ਖ਼ਬਰ ਚ ਖ਼ਬਰ ਪੜ੍ਹਿਆ ਸੀ ਜਿੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਰਟਸ ਪਰਸਨ ਨੇ ਜਿਹੜੇ ਹੁਣੇ ਮੈਂਬਰ ਪਾਰਲਮੈਂਟ ਬਣੇ ਨੇ ਬੰਦਰ ਕਾਨ ਨੂੰ ਉਹਨਾਂ ਨੇ ਆਪ ਦੀ ਪਾਰਟੀ ਦਾ ਹਾਰ ਦਾ ਕਾਰਨ ਜਿਹੜਾ ਭਗਵਾਨਤ ਮਾਨ ਉਹਨਾਂ ਦਾ ਮੁੱਖ ਮੰਤਰੀ ਕਹਿੰਦਾ ਸੀ ਕਿ 13 ਜ਼ੀਰੋ ਸਪੋਰ ਹੋ ਉਹਦਾ 13 ਜ਼ੀਰੋ ਦੀ ਜਗ੍ਹਾ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ ਔਰ ਤਿੰਨ ਸੀਟਾਂ 'ਚ ਵੀ ਕੋਈ ਲੀਡ ਇਨਾਂ ਦੀ ਐਡੀ ਵੱਡੀ ਨਹੀਂ ਉਹ ਅੱਜ ਕਹਿ ਰਿਹਾ ਕੋ ਡੀਡਿੰਗ ਇੰਗਲਿਸ਼ ਨਿਊਜ਼ਪੇਪਰ 'ਚ ਕਿ ਸਾਦੀ ਹਾਰ ਦਾ ਕਾਰਨ ਅਫਸਰशाही ਵੱਡੀ ਸਾਧ ਸੰਗਤ ਜੀ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਮਤਲਬ ਕਿ ਵੋਟਾਂ ਇਹ ਕੰਮ ਦੇ ਆਧਾਰ 'ਤੇ ਨਹੀਂ ਮੰਗਦੇ ਸੀ ਇਹਨਾਂ ਨੂੰ ਪਤਾ ਕੰਮ ਕੀਤਾ ਕੋਈ ਨਹੀਂ ਕਾਰਗੁਜ਼ਾਰੀ ਜ਼ੀਰੋ ਹਰ ਵਰਗ ਚਾਹੇ ਮਲਾਜਮ ਨੌਜਵਾਨ ਦੁਕਾਨਦਾਰ ਹੈ ਵਪਾਰੀ ਹੈ ਹਰ ਵਰਗ ਦੁਖੀ ਕਿਸਾਨ ਹੈ ਹਰ ਵਰਗ ਦੁਖੀ ਕਹਿੰਦੇ ਜੇ ਕੰਮ ਕੀਤੇ ਹੁੰਦੇ ਤੇ ਲੋਕਾਂ ਨੇ ਵੋਟਾਂ ਪਾਉਣੀਆਂ ਸੀ ਮਗਰ ਸਰਕਾਰ ਆਪਣੀ ਕਾਰਗੁਜ਼ਾਰੀ ਤੇ ਵੋਟ ਨਹੀਂ ਮੰਗ ਰਹੀ ਕਹਿੰਦਾ ਜੀ ਸਾਨੂੰ ਬਿਰੋਕਰੇਸੀ ਨੇ ਅਫਸਰਸ਼ਾਹੀ ਨੇ ਮਾਰਵਾ ਕੇ ਫੇਰੇ ਤਾਂ ਸਿੱਧਾ ਹੀ ਮੰਨਣਾ ਹੋ ਗਿਆ ਕੰਗਸਾਹਬ ਕਿ ਤੁਸੀਂ ਅਫਸਰਸ਼ਾਹੀ ਦੀ ਮਦਦ ਪਾਲਦੇ ਸੀ ਫਿਰ ਚੋਣ ਕਮਿਸ਼ਨ ਨੂੰ ਮੈਂ ਕਹਿੰਦਾ ਨੋਟਿਸ ਲੋ ਆ ਬਾਅ ਇਲੈਕਸ਼ਨ ਆਈ ਹੈ ਇਹ ਅਫਸਰ ਸਾਹਿਬ ਨੇ ਫਿਰ ਪ੍ਰੈਸ਼ਰ ਕ੍ਰੀਏਟ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਕਿ ਇਹਨਾਂ ਨੇ ਹਰ ਤਰੀਕੇ ਦਾ ਹਦਕੰਡਾ ਅਪਣਾਉਣਾ ਹੈ ਅਫਸਰਾਂ ਤੋਂ ਪ੍ਰੈਸ਼ਰ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਸੀ ਕਹਿੰਦੇ ਹਾਰ ਦਾ ਕਾਰਨ ਅਫਸਰ ਬਣੇ ਤੇ ਕੀ ਹੁਣ ਜਿੱਤ ਦਾ ਕਾਰਨ ਭਗਵੰਤ ਮਾਨ ਲਈ ਉਹਦੀ ਪਾਲਿਸੀ ਨਹੀਂ ਮਗਰ ਅਫਸਰ ਬਣਣਾ ਵੱਲ ਤੋਂ ਜਿੱਤ ਦਾ ਕਾਰਨ ਬਾਅ ਇਲੈਕਸ਼ਨ 'ਚ ਜਿਹੇ ਜਿੱਤ ਹੁੰਦੀ ਹੈ ਮਗਰ ਅੱਜ ਇਲੈਕਸ਼ਨ ਕਮਿਸ਼ਨ ਕੋਲ ਟਿਸ਼ੂ ਇੱਕ ਸੀਰੀਅਸ ਨੋਟਿਸ ਕਿ ਅਫਸਰशाही ਸਰਕਾਰ ਉਹਨਾਂ ਦੇ ਦਖਲ ਦੇ ਨਾਲ ਲੋਕਾਂ ਤੇ ਪ੍ਰੈਸ਼ਰ ਬਣਾ ਕੇ ਲੋਕਾਂ ਨੂੰ ਪੰਗ ਪਰੇਸ਼ਾਨ ਕਰਕੇ ਇਹ ਇਲੈਕਸ਼ਨ ਜਿੰਨਾ ਚਾਹੁੰਦੇ ਔਰ ਕਮਾਲ ਦੀ ਗੱਲ ਹੈ ਢਾਈ ਸਾਲ ਦੀ ਥੋੜੀ ਸਰਕਾਰ ਅਫਸਰ ਜੀ ਤੁਹਾਡੇ ਅੱਖੇ ਨਹੀਂ ਲੱਗਦੇ ਤੇ ਕਿਤੇ ਨਾ ਕਿਤੇ ਅਫਸਰਸ਼ਾਹ ਨੇ ਵੀ ਥੋੜੇ ਅਰਗੇ ਕੰਬਈ ਬੰਦਿਆਂ ਦੇ ਅੱਖੇ ਲਾ ਕੇ ਪੰਜਾਬ ਦਾ ਬੇਡਾਗਰ ਕਰਾਉਣਾ ਔਰ ਅੱਜ ਮੈਂ ਇਹ ਤੁਸੀਂ ਇਹ ਕਹਿ ਰਹੇ ਹੋ ਕਿ ਲੋਕ ਪਲਟੂ ਰਾਮ ਨੂੰ ਉਲਟੂ ਪਲਟੂ ਰਾਮ ਨੂੰ ਛੱਡ ਕੇ ਕਿਸੇ ਹੋਰ ਕੈਂਡੀਡੇਟ ਨੂੰ ਚੁਣਨ ਇਹ ਪਲਟੂ ਰਾਮ ਦਾ ਤੁਸੀਂ ਚਾਰੇ ਬੇਖੇ ਸੀ ਵਿੱਚ ਤੀਨੂ ਸਾਹਿਬ ਸਤਕਾਰਯੋਗ ਨੇ ਪਹਿਲਾਂ ਬਸਪਾ ਚੇ ਸੀ ਫਿਰ ਅਕਾਲੀ ਜਲ ਚ ਆਏ ਤੇ ਫਿਰ ਉਹ ਆਮ ਆਦਮੀ ਪਾਰਟੀ ਚ ਬਲਵਿੰਦਰ ਕੰਗ ਪਹਿਲਾਂ ਯੂਥ ਦੀ ਪੋਲਿਟਿਕਸ ਕਿਸੇ ਪਾਰਟੀ ਚੋਂ ਕੀਤੀ ਫਿਰ ਇਹ ਭਾਜਪਾ ਦੇ ਗਏ ਸ਼ਰਮਾ ਜੀ ਦੇ ਅਸ਼wini ਸ਼ਰਮਾ ਜੀ ਜੇ ਨਿਕਟ ਵਰਤੀ ਸਾਥੀ ਜਨ ਭਾਜਪਾ ਤੋਂ ਅਜੇ ਆਮ ਆਦਮੀ ਪਾਰਟੀ ਤੇ ਆ ਸਾਡੇ ਧਾਲੀਆਲ ਸਾਹਿਬ ਪਹਿਲਾਂ ਕਾਂਗਰਸ ਚ ਸੀ ਤੇ ਹੁਣ ਮੈਨੂੰ ਲੱਗਦਾ ਥੋੜਾ ਜਿਹਾ ਵਿਚਤ ਪੀਪੀ ਪੀ ਚ ਵੀ ਗਏ ਤੇ ਹੁਣ ਇਹ ਆਮ ਆਦਮੀ ਪਾਰਟੀ ਤੇ ਚੌਥੇ ਭਗਤ ਜੀ ਪਹਿਲਾਂ ਭਾਜਪਾ ਚ ਸੀ ਤੇ ਅੱਜ ਆਮ ਆਦਮੀ ਪਾਰਟੀ ਚ ਆ ਗਏ ਤੁਸੀਂ ਬਲਟੂ ਦਾ ਆਪਨੀ ਗੱਲ ਕਰੂ ਚਾਹਵ ਤੋਂ ਵੱਡੇ ਪੰਡੂ ਰਾਮ ਦਾ ਥੋੜੀ ਫੋਟੋ ਲਾਉਣੀ ਚਾਹੀਦੀ ਸਾਰੀ ਕਿ ਇੰਨਾ ਪੰਡੂ ਰਾਮਾ ਤੋਂ ਬਚੋ ਇਸ ਲਈ ਗੱਲ ਕਰਨ ਤੋਂ ਪਹਿਲਾਂ ਅਕਾਲ ਚਾਹਵ ਐਮਪੀ ਬਣ ਗਏ ਹੋ ਤੁਹਾਨੂੰ ਵਧਾਈ ਹੋਵੇ ਨਵੇਂ ਕਿਤੇ ਨਾ ਕਿਹੇ ਸੋਚ ਸਮਝ ਕੇ ਗੱਲ ਕਰੋ ਸਾਰੇ ਮਾਈਨਿੰਗ ਡਿਪਾਰਟਮੈਂਟ ਉੱਥੇ ਥੋੜੀ ਮਾਦਤ ਤੇ ਸੀ ਜਿਨ੍ਹਾਂ ਦੇ ਪਰਚੇ ਜਰ ਸੀ ਸਾਰੀ ਥੋੜੀ ਮਾਦਤ ਤੇ ਸੀ ਔਰ ਫਿਰ ਤੁਸੀਂ ਗੱਲ ਕਰੋ ਅਜ ਮਾਈਨਿੰਗ ਤੁਸੀਂ ਗੱਲ ਕਰੋ ਪਲਟੂ ਨਾਮਾ ਜੀ ਤੁਸੀਂ ਗੱਲ ਕਰੋ ਕਿ ਤੁਹਾਨੂੰ ਅਫਸਰ ਮਦਦ ਨਹੀਂ ਕਰਦੇ ਜਾਂ ਅਫਸਰ ਚਾਹੀ ਲੈ ਤੁਹਾਨੂੰ ਇਲੈਕਸ਼ਨ ਜਿਤਾਉਣ ਲਈ ਮਤਲਬ ਤੁਹਾਡੀ ਕਾਰਗੁਜ਼ਾਰੀ ਨਹੀਂ ਮਿਲ ਇਸ ਲਈ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਚਾਹੂੰਗਾ ਕਿ ਜਿੰਨੇ ਅਫਸਰ ਜਲੰਧਰ ਬਾਏ ਇਲੈਕਸ਼ਨ 'ਤੇ ਲੱਗੇ ਉਹਨਾਂ ਨੂੰ ਈਮੀਜਟਲੀ ਇਹ ਬਦਲੀ ਕੀਤੀ ਜਾਵੇ ਇਲੈਕਸ਼ਨ ਕਮਿਸ਼ਨ ਆਪਦੀ ਮਰਜ਼ੀ ਨਾਲ ਅਫਸਰ ਲਾਉਣ ਸੋ ਥੈਟ ਫ੍ਰੀ ਐਂਡ ਫੇਅਰ ਇਲੈਕਸ਼ਨ ਉੱਤੇ ਹੋ ਸਕੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ